ਪਿਸਤੌਲ ਦੀ ਨੋਕ ਤੇ ਲੁਟੇਰਿਆਂ ਵੱਲੋਂ Western union ਦੀ ਦੁਕਾਨ ਤੋਂ ਲੁੱਟੇ ਲੱਖਾਂ ਰੁਪਏ। banga Phagwara ਮੁੱਖ ਮਾਰਗ ਤੇ ਸਥਿਤ ਕਸਬਾ ਬਹਿਰਾਮ ਵਿਖੇ ਨਕਾਬਪੋਸ਼ ਲੁਟੇਰਿਆਂ ਵੱਲੋਂ National Highway ਤੇ ਸਥਿਤ ਇੱਕ Western union ਦੀ ਦੁਕਾਨ ਤੋਂ ਪਿਸਤੌਲਾਂ ਦੀ ਨੋਕ ਤੇ ਲੱਖਾਂ ਰੁਪਏ ਦੀ ਲੁੱਟ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੁਕਾਨ ਦੇ ਮਾਲਕਾਂ ਨੇ ਦੱਸਿਆ ਕਿ ਦੋ ਵਿਅਕਤੀ ਪਿਸਤੌਲ ਦੀ ਨੋਕ ਉੱਤੇ ਸਾਡੇ ਕੋਲੋਂ ਢਾਈ ਲੱਖ ਰੁਪਏ ਲੁੱਟ ਕੇ ਲੈ ਗਏ ਅਤੇ ਜਾਂਦੇ ਹੋਏ ਲੁਟੇਰੇ ਸਾਡੇ ਪਿਤਾ ਦੇ ਸਿਰ ਤੇ ਪਿਸਤੌਲ ਦੀ ਸੱਟ ਮਾਰ ਕੇ ਚਲੇ ਗਏ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ।
ਆ ਖੁੱਲਿਆ ਨੇ ਉਹ ਥੱਲੇ ਦੀ ਆ ਵੀ ਖੋਲਿਆ ਨੇ, ਆ ਵੀ ਖੋਲਿਆ ਜੀ, ਇੱਧਰੋਂ ਆ ਵੀ ਖੋਲਿਆ, ਕੱਢ ਕੇ ਸਮਾਨ ਬਾਹਰ ਬਾਹਰ ਸੁੱਟਿਆ ਸਾਰਾ ਜੀ, ਮੇਰਾ ਇੱਥੇ ਸੀਗਾ। ਤੇ ਜਿੰਨਾ ਚਿਰ ਤੁਹਾਨੂੰ ਆਇਆ ਇੰਨੇ ਚਿਰ ਚ ਉਹਨੇ ਆਹ ਕੰਮ ਕਰਕੇ।
ਮਤਲਬ ਕਰੀਬ ਇੱਕ ਮਿੰਟ ਦੇ ਲਗਭਗ,
ਦੋ ਮਿੰਟ,
ਦੋ ਕੁ ਮਿੰਟ, ਦੋ ਮਿੰਟ।
ਦੋ ਮਿੰਟਾਂ 'ਚ ਆ ਤੁਹਾਡੇ ਮੱਥੇ ਤੇ ਸੱਟ ਕਿੱਦਾਂ ਲੱਗੀ?
ਦੋ ਜਾਂ ਤਿੰਨ ਮਿੰਟ। ਉਹਨੇ ਵੱਟ ਮਾਰਿਆ।
ਵੱਟ ਮਾਰਿਆ। ਪਿਸਤੌਲ ਦੋਨਾਂ ਕੋਲ ਹੀ ਸੀਗਾ?
ਹਾਂਜੀ।
ਦੋਨਾਂ ਕੋਲ ਪਿਸਤੌਲ।
ਅ, ਤੁਹਾਡਾ ਕੀ ਨਾਮ ਆ?
ਰਕੇਸ਼ ਭੰਡਾਰੀ।
ਰਕੇਸ਼ ਭੰਡਾਰੀ।
ਮੇਰਾ ਨਾਮ ਤਰੁਣ ਭੰਡਾਰੀ ਜੀ।
ਤਰੁਣ ਭੰਡਾਰੀ ਜੀ, ਕੀ ਹੋਇਆ ਤੁਹਾਡੀ ਤੇ ਅੱਜ Western union ਦੇ ਉੱਤੇ ਕੀ ਹੋਇਆ ਜੀ?
ਵਾਰਦਾਤ ਹੋਈ ਹੈ ਜੀ, ਦੋ ਜਾਣੇ ਸੀਗੇ, ਪਿਟੋ ਪਿਸਤੌਲ ਦੀ ਨੋਕ ਨੋਕ 'ਤੇ ਪੈਸੇ ਲੁੱਟ ਕੇ ਲੈ ਗਏ।
ਕਿੱਦਾਂ ਆਏ, ਕਿੱਦਾਂ ਗੱਡੀ ਗੁੱਡੀ 'ਚ ਆਏ ਕਿ?
ਤੁਰ ਕੇ ਆਏ ਜੀ ਇੱਧਰੋਂ ਦੇ ਬਾਹਰੋਂ। ਫਾਦਰ ਸਾਹਿਬ ਬੈਠੇ ਸੀ, ਮੈਂ ਤਾਂ ਬਾਅਦ ਵਿੱਚ ਆਇਆ, ਉਹ ਗਏ ਹੋਏ ਥਾਣੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਬਸ ਦੋ ਜਾਣੇ ਸੀ, ਮੂੰਹ ਢੱਕੇ ਸੀਗੇ।
ਅੱਛਾ ਜੀ।
ਕੈਮਰਾ ਵੀ ਲੈ ਗਏ ਅਤੇ ਜੋ ਕੈਸ਼ ਪਿਆ ਸੀਗਾ ਢਾਈ ਕੁ ਲੱਖ ਸਾਰਾ।
ਡੀ ਵੀ ਆਰ ਵੀ ਲੈ ਗਏ, ਸਭ ਕੁਝ ਲੈ ਗਏ?
ਉਹ ਡੀ ਵੀ ਆਰ ਉਹਦੇ ਵਿੱਚ ਹੀ ਸੀਗਾ ਨਾ, ਉਹ ਪੋਰਟੇਬਲ ਸੀਗਾ ਜੀ।
ਅੱਛਾ, ਪੋਰਟੇਬਲ ਰਿਲਾਇੰਸ ਦੇ ਜਿਹੜੇ ਹੁੰਦੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੰਨਾ ਕੈਸ਼ ਲੈ ਗਏ ਲੁੱਟ ਕੇ?
ਢਾਈ ਕੁ ਲੱਖ।
ਵਿਦੇਸ਼ੀ ਕਿ ਇੰਡੀਅਨ?
ਇੰਡੀਅਨ ਕਰੰਸੀ ਜ਼ਿਆਦਾ ਸੀ, ਸ਼ਾਇਦ ਵਿਦੇਸ਼ੀ ਥੋੜ੍ਹੇ ਬਹੁਤੇ ਹੋ ਗਏ। ਢਾਈ ਕੁ ਲੱਖ ਰੁਪਏ ਦਾ ਅੰਦਾਜ਼ਾ ਵਾ ਸਾਰਾ।
ਅੱਛਾ ਅੱਛਾ। ਕੋਈ ਪੁਲਿਸ ਅਧਿਕਾਰੀ ਆਇਆ ਮੌਕੇ 'ਤੇ ਹੁਣ ਤੁਹਾਡੇ ਕੋਲ?
ਹਾਂਜੀ ਹਾਂਜੀ, ਆਏ ਸੀਗੇ ਜੀ ਸਾਰੇ, ਡਿਪਟੀ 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 ਸਾਹਿਬ ਵੀ ਆਏ ਸੀਗੇ, ਐਸ ਐਚ ਓ ਵੀ ਆਏ ਸੀ, ਡਿਪਟੀ ਵੀ ਆਏ ਸੀਗੇ।
ਹੈਂ ਜੀ?
ਕਿੰਨੇ ਵਜੇ ਦੀ ਘਟਨਾ ਹੈ?
ਠੀਕ ਹੈ ਜੀ।
ਇਹ ਕੋਈ ਪੌਣੇ ਕੁ ਤਿੰਨ ਵਜੇ ਦੁਪਹਿਰੇ।
ਕੀ ਆਪਣੀ ਫਰਮ ਦਾ ਕੀ ਨਾਮ ਪੂਰੀ ਦਾ?
Bhandari tour and travel.
Bhandari Tour and travel.
Tour and travel.